ਜਦੋਂ ਕੋਈ ਰਿਸ਼ਤੇਦਾਰ ਅੱਗੇ ਵੱਧ ਜਾਂਦਾ ਹੈ ਤੇ ਉਹ ਛੋਟੇ ਲੋਕਾਂ ਨੂੰ ਬੁਲਾਉਣੋਂ ਵੀ ਭੁੱਲ ਜਾਂਦਾ ਹੈ, ਚਾਹੇ ਕਿੰਨਾ ਵੀ ਗੂੜ੍ਹਾ ਰਿਸ਼ਤਾ ਹੋਵੇ। ਜਿਨ੍ਹਾਂ ਲੋਕਾਂ ਨੇ ਉਸਦਾ ਮਾੜੇ ਟਾਈਮ ਦੇ ਵਿੱਚ ਕੋਈ ਸਾਥ ਦਿੱਤਾ ਹੋਵੇ, ਉਹਨਾਂ ਨੂੰ ਵੀ ਲੋਕ ਭੁੱਲ ਜਾਂਦੇ ਆ। ਪੈਸੇ ਦਾ ਪ੍ਰਭਾਵ ਹੀ ਇੰਨਾ, ਪੈਸੇ ਦਾ ਨਸ਼ਾ ਹੀ ਇੰਨਾ। ਬਾਦਲ ਪਿੰਡ ਨੂੰ ਕੌਣ ਨਹੀਂ ਜਾਣਦਾ? ਬਾਦਲ ਪਿੰਡ ਦੁਨੀਆ ਭਰ ਦੇ ਵਿੱਚ ਮਸ਼ਹੂਰ ਆ ਤੇ ਬਾਦਲ ਸਰਦਾਰ ਪ੍ਰਕਾਸ਼ ਸਿੰਘ ਬਾਦਲ ਦਾ ਮੁੱਢ ਬੰਨਿਆ ਸੀ ਪਿੰਡ ਬਾਦਲ ਦੇ ਲੋਕਾਂ ਨੇ। ਆਪਾਂ ਸਭ ਨੂੰ ਪਤਾ, ਸਭ ਤੋਂ ਪਹਿਲਾਂ ਉਹ ਪਿੰਡ ਦੇ ਸਰਪੰਚ ਬਣੇ ਸੀ, ਪਿੰਡ ਦੇ ਲੋਕਾਂ ਦਾ ਵਿਸ਼ਵਾਸ ਜਿੱਤਿਆ ਸੀ, ਫੇਰ ਕਿਤੇ ਜਾ ਕੇ ਉਹ ਬਲਾਕ ਸੰਮਤੀ ਜਿੱਤੇ ਸੀ ਤੇ ਹੌਲੀ ਹੌਲੀ ਪੌੜੀਆਂ ਚੜ੍ਹਦੇ ਚੜ੍ਹਦੇ ਪੰਜਾਬ ਦੇ ਮੁੱਖ ਮੰਤਰੀ ਬਣ ਗਏ ਸੀ। ਜਿਵੇਂ ਜਿਵੇਂ ਪੰਜਾਬ ਦੇ ਲੋਕਾਂ ਨੇ ਬਾਅਦ ਦੇ ਵਿੱਚ ਉਹਨਾਂ ਨੂੰ ਪਿਆਰ ਦਿੱਤਾ, ਫਿਰ ਉਹਨਾਂ ਨੂੰ ਨਾਮ ਮਿਲਿਆ। ਪੂਰੇ ਭਾਰਤ ਹੀ ਨਹੀਂ, ਪੂਰੀ ਦੁਨੀਆ ਦੇ ਵਿੱਚ ਇੱਕ ਸਿੱਖ ਲੀਡਰ ਵਜੋਂ ਉਹ ਪਹਿਚਾਨੇ ਜਾਣ ਲੱਗੇ। ਸਰਦਾਰ ਪ੍ਰਕਾਸ਼ ਸਿੰਘ ਬਾਦਲ ਦਾ ਮੁੱਢ ਉਹਨਾਂ ਦੇ ਪਿੰਡ ਨੇ ਬੰਨਿਆ ਸੀ ਤੇ ਸਰਦਾਰ ਪ੍ਰਕਾਸ਼ ਸਿੰਘ ਬਾਦਲ ਜਿੰਨਾ ਚਿਰ ਜਿਉਂਦੇ ਰਹੇ, ਉਹਨਾਂ ਨੇ ਕਦੇ ਵੀ ਆਪਣੇ ਪਿੰਡ ਦੇ ਲੋਕਾਂ ਨੂੰ ਕਦੇ ਵੀ ਕੋਈ ਤਕਲੀਫ ਨਹੀਂ ਆਉਣ ਦਿੱਤੀ, ਉਹਨਾਂ ਨੂੰ ਹਮੇਸ਼ਾ ਗਲ ਦੇ ਨਾਲ ਲਾਇਆ ਸੀ। ਪਿੰਡ ਦੇ ਵਿੱਚ ਵੇਖਿਆ ਜਾਵੇ, ਹਰ ਇੱਕ ਸਹੂਲਤ ਜਿਹੜੀ ਕਈ ਆਪਾਂ ਵੇਖਿਆ ਵੀ ਸ਼ਹਿਰਾਂ ਦੇ ਵਿੱਚ ਵੀ ਨਹੀਂ ਮਿਲਦੀ, ਰੈਸਟ ਹਾਊਸ ਤੋਂ ਲੈ ਕੇ ਕਾਲਜ, ਸਟੇਡੀਅਮ, ਕੋਈ ਇਹੋ ਜਿਹੀ ਚੀਜ਼ ਨਹੀਂ ਜਿਹੜੀ ਪਿੰਡ ਬਾਦਲ ਦੇ ਵਿੱਚ ਨਹੀਂ ਮਿਲਦੀ। ਜਦੋਂ ਵੀ ਸਰਦਾਰ ਪ੍ਰਕਾਸ਼ ਸਿੰਘ ਬਾਦਲ ਦੇ ਉੱਤੇ ਕੋਈ ਭੀੜ ਪਈ ਤੇ ਬਾਦਲ ਪਿੰਡ ਦੇ ਲੋਕ ਉੱਠ ਕੇ ਸਭ ਤੋਂ ਪਹਿਲਾਂ ਉਹਨਾਂ ਦਾ ਸਾਥ ਦੇਣ ਲਈ ਬੌੜੇ। ਤੁਹਾਨੂੰ ਪਤਾ ਹੀ ਹੈ, ਪ੍ਰਕਾਸ਼ ਸਿੰਘ ਬਾਦਲ ਦੇ ਇਸ ਦੁਨੀਆ ਤੋਂ ਚਲੇ ਗਏ ਤੇ ਹੁਣ ਉਹਨਾਂ ਦੇ ਘਰ ਪ੍ਰੋਗਰਾਮ ਸੀ। ਸਰਦਾਰ ਸੁਖਬੀਰ ਸਿੰਘ ਬਾਦਲ ਦੀ ਬੇਟੀ ਹਰਕੀਰਤ ਕੌਰ ਬਾਦਲ ਦਾ ਵਿਆਹ ਸੀ ਤੇ ਜਦੋਂ ਵਿਆਹ ਸੀ, ਪਿੰਡ ਦੇ ਲੋਕਾਂ ਨੂੰ ਵੀ ਚਾਅ ਸੀ, ਪੂਰੀ ਦੁਨੀਆ ਦੇ ਵਿੱਚੋਂ ਮਹਿਮਾਨਾਂ ਨੇ ਆਉਣਾ ਸੀ। ਪਹਿਲਾਂ ਸਰਦਾਰ ਸੁਖਬੀਰ ਸਿੰਘ ਬਾਦਲ ਵੀ ਇਹ ਕਹਿੰਦੇ ਸੀ ਵੀ ਸਾਰੀ ਅਰੇਂਜਮੈਂਟ ਕਰਨੀ ਹੈ। ਇੱਕ ਜਿਹੜੀ ਤੁਹਾਨੂੰ ਪਤਾ ਹੀ ਆ, ਲੋਹੜੀ ਵਾਲੇ ਦਿਨ ਉਹਨਾਂ ਦੇ ਪਿੰਡ ਅਖੰਡ ਪਾਠ ਕਰਾਇਆ ਗਿਆ ਸੀ, ਪੂਰੇ ਪਿੰਡ ਦੇ ਲੋਕ ਉੱਥੇ ਪਹੁੰਚੇ ਵੀ ਸੀ, ਉਹਨਾਂ ਦੀਆਂ ਜ਼ਿੰਮੇਵਾਰੀਆਂ ਵੀ ਲਾਈਆਂ। ਪਰ ਹੁਣ ਪਿੰਡ ਦੇ ਲੋਕਾਂ ਨੂੰ ਇੱਕ ਰੋਸ ਆ, ਦਿੱਲੀ ਦੇ ਵਿੱਚ ਜਦੋਂ ਵਿਆਹ ਹੋਇਆ, ਕਈ ਪਿੰਡ ਦੇ ਲੋਕਾਂ ਨੂੰ ਉੱਥੇ ਬੁਲਾਇਆ ਨਹੀਂ ਗਿਆ ਤੇ ਉਹ ਚਾਹੁੰਦੇ ਸੀ ਉਸ ਵਿਆਹ ਦੇ ਵਿੱਚ ਸ਼ਾਮਲ ਹੋਣਾ, ਪਰ ਕੁਝ ਵੀ ਸਮਝ ਲਿਆ ਜਾਵੇ, ਜਾਂ ਤਾਂ ਫਿਰ ਸਰਦਾਰ ਸੁਖਬੀਰ ਸਿੰਘ ਬਾਦਲ ਨੇ ਸੋਚਿਆ ਹੋਊਗਾ ਕਿ ਇਹਨਾਂ ਨੂੰ ਅਲੱਗ ਪਾਰਟੀ ਦਿੱਤੀ ਜਾਵੇ।